ਇਸੇ ਪ੍ਰਕਾਰ ਗੁਰਮੰਤਰ ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਬਖਸ਼ਿਆ ਹੈ, ਉਸ ਵੇਲੇ ਸਵਈਆਂ ਦੇ ਵਿੱਚ ਇਹ ਤੇਰਾਂ ਵਾਰੀ ਵਾਹਿਗੁਰੂ ਮੰਤਰ ਹਾਹੇ ਨੂੰ ਸਿਹਾਰੀ ਦੇ ਨਾਲ ਉਚਾਰਨ ਕੀਤਾ ਹੈ। ਉਹਨਾਂ ਦੇ ਪਾਸ ਇੱਕ ਪੰਡਤ ਨੇ ਬੜਾ ਹੰਕਾਰ ਕਰਕੇ ਕਿਹਾ ਸੀ, ਵਾਹਿਗੁਰੂ ਮੰਤਰ ਜਿਹੜਾ ਹੈ ਇਹ ਵੇਦ ਮੰਤਰ ਨਹੀਂ ਹੈ। ਈਸ਼ਰ ਸਿੰਘ ਜੋ ਪੰਡਤ ਪੰਜ ਸੌ ਅਰਥ ਕੀਤਾ, ਉਹ ਵੇਦ ਦੀਆਂ ਸੁਰਤੀਆਂ ਦੇ ਦੇ ਕੇ ਸਾਰਿਆਂ ਦੇ ਤਾਈਂ ਜਿੱਤ ਲਿਆ ਸੀ। ਸਭਨਾਂ ਨੂੰ ਹਾਰ ਮੰਨਣਾ ਪਿਆ ਕਿ ਵੇਦ ਕਿਤਾਬ ਤੋਂ ਵੀ ਅਗੋਚਰ ਮੰਤਰ ਹੈ। ਇਸ ਪ੍ਰਕਾਰ ਵਿਦਵਾਨਾਂ ਦੀ ਸਭਾ 'ਚ ਵੀ ਬੜੇ ਭਾਰੀ ਝਗੜੇ ਹੋ ਚੁੱਕੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਤਸੰਗਤ ਗੁਰੂ ਖਾਲਸਾ ਜੀਓ, ਸਤਿਗੁਰੂ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਸ੍ਰੀ ਗੋਬਿੰਦਵਾਲ ਦੇ ਅੰਦਰ ਸਿੱਖ ਸੰਗਤਾਂ ਦੇ ਤਾਈਂ ਵਾਹਿਗੁਰੂ ਮੰਤਰ ਦਾ ਉਪਦੇਸ਼ ਬਖਸ਼ਦੇ ਹਨ। ਸਾਧ ਸੰਗਤ ਜੀ, ਸਵਈਆਂ ਵਿੱਚ ਜਿਸ ਪ੍ਰਕਾਰ ਦਾ ਵਚਨ ਆਇਆ ਹੈ, ਵਾਹਿਗੁਰੂ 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 ਵਾਹਿ ਜੀਓ, ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਤੇਰਾਂ ਵਾਰ ਹਾਹੇ ਨੂੰ ਸਿਹਾਰੀ ਨਾਲ ਵਾਹਿਗੁਰੂ ਸ਼ਬਦ ਨੂੰ ਉਚਾਰਨ ਕੀਤਾ ਹੈ ਸਵਈਆਂ ਦੇ ਅੰਦਰ, ਤੇ ਵਾਹ ਵਾਹ ਸ਼ਬਦ ਵੀ ਉਚਾਰਨ ਕੀਤਾ ਸਵਈਆਂ ਦੇ ਅੰਦਰ, ਅਤੇ ਮੁਕਤੇ ਨਾਲ ਵਾਹ ਗੁਰੂ ਤੇਰਾ ਸਭ ਸਦਕਾ ਵੀ ਉਚਾਰਨ ਕੀਤਾ ਹੈ। ਇਹ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਸ਼ਬਦਾਂ ਦੀ ਏਕਤਾ ਕੀਤੀ ਹੈ। ਵਾਹ ਸ਼ਬਦ ਦੀ ਵੀ, ਵਾਹਿਗੁਰੂ ਸ਼ਬਦ ਦੀ ਵੀ, ਵਾਹਿਗੁਰੂ ਸ਼ਬਦ ਦੀ ਵੀ ਏਕਤਾ ਕਰਕੇ ਮਹਾਰਾਜ ਸਾਹਿਬ ਜੀ ਉਚਾਰਨ ਕਰਦੇ ਹਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਇਹ ਅੰਮ੍ਰਿਤ ਰੂਪ ਜਿਹੜਾ ਉਪਦੇਸ਼ ਦਿੱਤਾ ਹੈ, ਜਿੱਥੇ ਵਾਹ ਵਾਹ ਸ਼ਬਦ ਆਵੇ ਨਾਲ ਗੁਰੂ ਸ਼ਬਦ ਦਾ ਉਚਾਰਨ ਕਰਨਾ ਹੈ, ਜਿਸ ਵੇਲੇ ਜਾਪ ਕਰਨਾ ਹੈ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਜਾਪ ਕਰਨ ਦੇ ਨਾਲ ਗੁਰਮੰਤਰ ਦੀ ਪੂਰਨਤਾ ਪ੍ਰਾਪਤ ਹੁੰਦੀ ਹੈ। ਚੌਥੇ ਪਾਤਸ਼ਾਹ ਨੇ ਬਚਨ ਕੀਤੇ, ਸੌਂਦੇ ਵਾਹ ਵਾਹ ਉਚਰੇ, ਉਠਦੇ ਵਾਹ ਕੁਰੇਨ। ਅਤੇ ਫੇਰ ਕਿਹਾ, ਸੁੱਤਿਆਂ ਗੁਰ ਸਲਾਹੀਏ, ਉੱਠਦਿਆਂ ਵੀ ਗੁਰ ਆਲਾਹ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਵਾਹਿਗੁਰੂ ਮੰਤਰ ਦਾ ਉਪਦੇਸ਼ Gurbani ਦੇ ਅੰਦਰ ਹੈ। ਇਹ ਜਿਹੜਾ ਮੰਤਰ ਹੈ ਇਹ ਗੋਪ ਮੰਤਰ ਰੱਖਿਆ ਹੈ। ਇਸ ਗੋਪ ਮੰਤਰ ਨੂੰ ਜਦੋਂ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ ਬ੍ਰਹਮਾ ਦੇ ਤੇ ਵੇਦਾਂ ਦੇ ਅਵਤਾਰ ਭੱਟਾਂ ਦੇ ਤਾਈਂ, ਉਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਿਵੇਂ ਲੰਗਰ ਸ਼ਬਦ ਇਹ ਸੱਤੇ ਬਲਵੰਡ ਦੀ ਵਾਰ ਵਿੱਚ ਹੀ ਕਥਨ ਕੀਤਾ, ਲੰਗਰ ਦੌਲਤ ਵੰਡੀ ਹੈ ਰਸ ਅੰਮ੍ਰਿਤ ਖੀਰ ਘਿਆਲੀ। ਇਸੇ ਪ੍ਰਕਾਰ ਗੁਰਮੰਤਰ ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਬਖਸ਼ਿਆ ਹੈ, ਉਸ ਵੇਲੇ ਸਵਈਆਂ ਦੇ ਵਿੱਚ ਇਹ ਤੇਰਾਂ ਵਾਰੀ ਵਾਹਿਗੁਰੂ ਮੰਤਰ ਹਾਹੇ ਨੂੰ ਸਿਹਾਰੀ ਦੇ ਨਾਲ ਉਚਾਰਨ ਕੀਤਾ ਹੈ। ਅਤੇ ਵਾਹ ਵਾਹ ਸ਼ਬਦ ਜਿਹੜਾ ਹੈ, ਵਾਹ ਵਾਹ ਸਿਫਤ ਸਲਾਹ ਹੈ, ਇਹ ਸੱਚੇ ਪਾਤਸ਼ਾਹ ਜੀ ਨੇ ਇੱਥੇ ਵਾਰ 'ਚ ਗੂਜਰੀ ਦੀ 'ਚ ਉਚਾਰਨ ਕੀਤਾ ਹੈ। ਚੌਥੇ ਪਾਤਸ਼ਾਹ ਨੇ ਵੀ ਇਸੇ ਪ੍ਰਕਾਰ ਵਾਰਾਂ ਵਧੀਕਾਂ 'ਚ ਉਚਾਰਨ ਕੀਤਾ ਹੈ। ਪਹਿਲੇ ਪਾਤਸ਼ਾਹ ਜੀ ਨੇ ਵੀ ਵਾਹ ਵਾਹ ਸ਼ਬਦ ਉਚਾਰਨ ਕੀਤਾ ਗੌੜੀ ਦੇ ਅੰਦਰ। ਇਸ ਪ੍ਰਕਾਰ ਇਹਨਾਂ ਸ਼ਬਦਾਂ ਨੂੰ ਜਿਸ ਵਕਤ ਇਹ ਸੰਸਾਰ ਦੀ ਕਲਿਆਣ ਕਰਨ ਵਾਸਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਰਾਮ ਆਦਿਕ, ਹਰ ਆਦਿਕ ਸਾਰੇ ਸ਼ਬਦ ਉਚਾਰਨ ਕੀਤੇ ਹੈ। ਸੋ ਇਹਨਾਂ ਸਾਰਿਆਂ ਸ਼ਬਦਾਂ ਦਾ ਜੋ ਸਿਧਾਂਤ ਹੈ, ਵਾਸਦੇਵ ਜੋ ਜਾਪ ਹੈ ਵਾਵੇ ਤੋਂ ਬਣਿਆ ਹੈ ਅਤੇ ਇਸੇ ਪ੍ਰਕਾਰ ਹਾਹੇ ਤੋਂ ਹਰ ਹਰ ਸ਼ਬਦ ਬਣਿਆ ਹੈ ਅਤੇ ਗੱਗੇ ਤੋਂ ਗੋਬਿੰਦ ਗੋਬਿੰਦ ਸ਼ਬਦ ਬਣਿਆ ਹੈ, ਰਾਰੇ ਤੋਂ ਰਾਮ ਰਾਮ ਸ਼ਬਦ ਬਣਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਚਾਰੇ ਜਿਹੜੇ ਅੱਖਰ ਹਨ, ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜਿਸ ਵਕਤ ਛੱਤੀ ਯੁੱਗ ਵਰਤਿਓ ਗੁਬਾਰੈ, ਤਾੜੀ ਲਾਈ ਸਿਰਜਣਹਾਰੈ, ਕਰਤਾ ਪੁਰਖ ਦੇ ਰੂਪ ਵਿੱਚ ਅੰਤਰਜਾਮੀ ਨੇ ਇਹ ਲੋਅ ਪ੍ਰਕਾਸ਼ ਵਿੱਚ ਵੀ ਜ਼ਿਕਰ ਦਸਮ ਪਾਤਸ਼ਾਹ ਜੀ ਨੇ ਕੀਤਾ ਹੈ। ਉਸ ਵਕਤ ਸਾਧ ਸੰਗਤ ਜੀ ਮਹਾਰਾਜ ਜੀ ਨੌ ਯੁੱਗ ਵਾਵੇ ਦਾ ਜਾਪ ਕੀਤਾ ਹੈ ਤੇ ਨੌ ਯੁੱਗ ਹਾਹੇ ਦਾ ਜਾਪ ਕੀਤਾ ਹੈ, ਨੌ ਯੁੱਗ ਸਾਧ ਸੰਗਤ ਜੀ ਗੱਗੇ ਦਾ ਜਾਪ ਕੀਤਾ ਹੈ, ਨੌ ਯੁੱਗ ਰਾਰੇ ਦਾ ਜਾਪ ਕੀਤਾ ਹੈ। ਇਹ ਵਾਹਿਗੁਰੂ ਮੰਤਰ ਇਸ ਪ੍ਰਕਾਰ ਬਣਾਇਆ ਸੱਚੇ ਪਾਤਸ਼ਾਹ ਜੀ ਨੇ। ਉਸ ਵੇਲੇ ਜਿਸ ਵਕਤ ਵਾਹਿਗੁਰੂ ਮੰਤਰ ਬਣਾਇਆ ਹੈ, ਇਸ ਵਾਹਿਗੁਰੂ ਮੰਤਰ ਨੂੰ ਬ੍ਰਹਮਾ ਦੇ ਤਾਈਂ ਜਦੋਂ ਸਫੁਰਨ ਕੀਤਾ ਹੈ, ਉਸ ਵੇਲੇ ਇਹਨੂੰ ਵਾਵੇ ਅੱਖਰ ਤੋਂ ਉਪਦੇਸ਼ ਦਿੱਤਾ ਹੈ। ਵਾਵੇ ਤੋਂ ਵਾਸਦੇਵ ਦਾ ਜਾਪ ਬ੍ਰਹਮਾ ਨੇ ਜਪਿਆ ਹੈ ਅਤੇ ਮਨੂ ਅਵਤਾਰ ਵੇਲੇ ਹਰ ਹਰ ਦਾ ਜਾਪ ਪ੍ਰਗਟ ਕੀਤਾ ਹੈ ਅਤੇ ਵਿਆਸ ਅਵਤਾਰ ਵੇਲੇ ਗੋਬਿੰਦ ਦਾ ਜਾਪ ਪ੍ਰਗਟ ਕੀਤਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਸ਼ੰਕਰਾਚਾਰਜ ਵੇਲੇ ਰਾਰੇ ਚੋਂ ਰਾਮ ਦਾ ਜਾਪ ਪ੍ਰਗਟ ਕੀਤਾ ਹੈ। ਇਸ ਪ੍ਰਕਾਰ ਚਾਰ ਅੱਖਰਾਂ ਦੇ ਚਾਰ ਨਾਮ ਪ੍ਰਗਟ ਕੀਤੇ ਹਨ ਚੌਹਾਂ ਯੁੱਗਾਂ ਦੇ ਵਿੱਚ। ਅਤੇ ਜੋ ਵੇਦ ਕਤੇਬ ਅਗੋਚਰਾ ਭਾਈ ਗੁਰਦਾਸ ਸਾਹਿਬ ਜੀ ਉਗਾਹੀ ਦਿੰਦੇ ਹਨ, ਜਿਨ੍ਹਾਂ ਨੂੰ ਸਤਿਗੁਰੂ ਅਰਜਨ ਦੇਵ ਗੁਰੂ ਰਾਮਦਾਸ ਦੇ ਮੁਖਾਰਬਿੰਦ ਤੋਂ ਸੁਣਿਆ ਹੈ, ਜਿਨ੍ਹਾਂ ਦੇ ਭਗਤ ਭਾਈ ਬੁੱਢਾ ਸਾਹਿਬ ਜੀ ਵੀ ਜੋ ਪਹਿਲੇ ਪਾਤਸ਼ਾਹ ਤੋਂ ਵਰੋਸਾਏ ਹੋਏ ਸਨ, ਉਹ ਹਾਜ਼ਰ ਸਨ। ਉਹ ਦੱਸਦੇ ਹਨ ਕਿ ਵਾਹਿਗੁਰੂ ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਹ ਵੇਦਾਂ ਤੇ ਕਿਤਾਬਾਂ ਤੋਂ ਅਗੋਚਰ ਚੀਜ਼ ਹੈ, ਅਵਿਸ਼ੇ ਚੀਜ਼ ਹੈ। ਉਹ ਵਾਹਿਗੁਰੂ ਮੰਤਰ ਗੁਰੂ ਸਾਹਿਬ ਜੀ ਨੇ ਸਰਵਣ ਕੀਤਾ ਹੈ। ਵਾਹ ਨਾਮ ਅਸਚਰਜ ਦਾ ਹੈ, ਅਸਚਰਜ ਤੋਂ ਪਰੇ ਕਥਨ ਕੋਈ ਨਹੀਂ ਹੈ। ਗੋ ਨਾਮ ਹੈ ਅਗਿਆਨ ਦਾ, ਰੂ ਨਾਮ ਹੈ ਪ੍ਰਕਾਸ਼ ਦਾ। ਅਗਿਆਨ ਦਾ ਨਾਸ਼ ਕਰਕੇ ਜੋ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ ਉਹ ਵਾਹਿਗੁਰੂ ਹੈ। ਗੋ ਨਾਮ ਭੂਮਾ ਸੁੱਧ ਬ੍ਰਹਮ ਦਾ ਹੈ, ਰੂ ਨਾਮ ਚੇਤਨ ਦਾ ਹੈ, ਜੋ ਸੁੱਧ ਬ੍ਰਹਮ ਸਾਰਿਆਂ ਦਾ ਪ੍ਰਕਾਸ਼ਕ ਹੈ। ਤੇ ਵਾਹ ਜੋ ਅਸਚਰਜ ਹੈ, ਅਸਚਰਜ ਜਿਹੜਾ ਸਾਰਿਆਂ ਦਾ ਆਧਾਰ ਹੈ ਤੇ ਆਪ ਨਿਰਾਧਾਰ ਹੈ। ਅਤੇ ਅਸਚਰਜ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ ਤੇ ਆਪ ਸਵਯੰ ਪ੍ਰਕਾਸ਼ ਸਰੂਪ ਹੈ, ਕਿਸੇ ਪ੍ਰਕਾਸ਼ ਦਾ ਮੁਹਤਾਜ ਨਹੀਂ। ਐਸਾ ਜਿਹੜਾ ਵਾਹ ਅਸਚਰਜ ਸਰੂਪ ਹੈ, ਉਸ ਵਾਹਿਗੁਰੂ ਸ਼ਬਦ ਦਾ ਉਚਾਰਨ ਜਦੋਂ ਵੀ ਇੱਥੇ ਅਰਥ ਕਰਨੇ ਹੈ, ਉਸ ਵੇਲੇ ਵਾਹ ਸ਼ਬਦ ਨੂੰ ਵਾਹਿਗੁਰੂ ਅਰਥ ਦੇ ਵਿੱਚ ਗਿਆਨੀ ਸੰਕੇਤ ਵਿੱਚ ਨਿਯਮ ਹੈ ਜੋ ਪੜ੍ਹਾਉਂਦੇ ਹਨ ਟਕਸਾਲ ਵਾਲੇ, ਇਹ ਵਾਹਿਗੁਰੂ ਦਾ ਵਾਚਕ ਜਾਣ ਕਰਕੇ, ਚਾਹੇ ਔਂਕੜ ਨਾਲ ਹੈ, ਚਾਹੇ ਮੁਕਤੇ ਨਾਲ ਹੋਵੇ, ਚਾਹੇ ਸਿਹਾਰੀ ਦੇ ਨਾਲ ਹੋਵੇ, ਇਹ ਵਾਹਿਗੁਰੂ ਮੰਤਰ ਦਾ ਵਾਚਕ ਜਾਣ ਕੇ ਜਾਪ ਕਰਨਾ ਹੈ। ਸੋ ਗੁਰੂ ਮਹਾਰਾਜ ਸਾਹਿਬ ਪਵਿੱਤਰ ਕਿਰਪਾ ਕਰਕੇ ਇਸ ਵਾਹਿਗੁਰੂ ਮੰਤਰ ਦੇ ਅਰਥ ਪੰਡਤ ਕਾਂਸੀ ਵਾਲੇ ਈਸ਼ਰ ਸਿੰਘ ਜੀ ਹੋਏ ਹੈ। ਉਹਨਾਂ ਦੇ ਪਾਸ ਇੱਕ ਪੰਡਤ ਨੇ ਬੜਾ ਹੰਕਾਰ ਕਰਕੇ ਕਿਹਾ ਸੀ ਵਾਹਿਗੁਰੂ ਮੰਤਰ ਜਿਹੜਾ ਹੈ ਇਹ ਵੇਦ ਮੰਤਰ ਨਹੀਂ ਹੈ। ਉਹਨਾਂ ਨੂੰ ਉਸ ਵੇਲੇ ਐਸਾ ਉਚਾਰ ਕੇ ਪੰਜ ਸੌ ਅਰਥ ਵਾਹਿਗੁਰੂ ਮੰਤਰ ਦਾ ਕੀਤਾ ਪੰਡਤ ਈਸ਼ਰ ਸਿੰਘ ਜੀ ਨੇ। ਈਸ਼ਰ ਸਿੰਘ ਜੋ ਪੰਡਤ ਪੰਜ ਸੌ ਅਰਥ ਕੀਤਾ, ਉਹ ਵੇਦ ਦੀਆਂ ਸੁਰਤੀਆਂ ਦੇ ਦੇ ਕੇ ਸਾਰਿਆਂ ਦੇ ਤਾਈਂ ਜਿੱਤ ਲਿਆ ਸੀ। ਸਭਨਾਂ ਨੂੰ ਹਾਰ ਮੰਨਣਾ ਪਿਆ ਕਿ ਵੇਦ ਕਿਤਾਬ ਤੋਂ ਵੀ ਅਗੋਚਰ ਮੰਤਰ ਹੈ। ਇਸ ਪ੍ਰਕਾਰ ਵਿਦਵਾਨਾਂ ਦੀ ਸਭਾ 'ਚ ਵੀ ਬੜੇ ਭਾਰੀ ਝਗੜੇ ਹੋ ਚੁੱਕੇ ਹੈ। ਉਹ ਮੰਤਰ ਗੁਰੂ ਮਹਾਰਾਜ ਸਾਹਿਬ ਜਿਹੜਾ ਵੇਦ ਕਿਤਾਬ ਕਰਕੇ ਵੀ ਅਗੋਚਰ ਹੈ, ਉਹ Gurbani ਦੁਆਰਾ ਸੁਖਿਆਤ ਕਰਦੇ ਹੋਏ ਫਰਮਾਉਂਦੇ ਹਨ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਅਖਾਇਂਦਾ।
ਇਸ ਗੱਲ ਨੂੰ ਵਾਹਿਗੁਰੂ ਮੰਤਰ ਨੂੰ ਭੁਲਾ ਕਰਕੇ ਕਈਆਂ ਨੇ ਵਾਹ ਗੁਰ ਵਾਹ ਗੁਰ ਸ਼ਬਦ ਉਚਾਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਗੁਰੂ ਸਾਹਿਬ ਜੀ ਨੇ ਜੋ ਮੰਤਰ ਦਿੱਤਾ ਹੈ ਪੰਥ ਰਚਣ ਵੇਲੇ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਉਚਾਰਨ ਕੀਤਾ ਹੈ। ਉਹਨਾਂ ਨੂੰ ਇਹ ਸੰਸਾ ਪੈ ਗਿਆ ਵੀ ਭੱਟਾਂ ਦਾ ਉਚਾਰਨ ਕੀਤਾ ਹੋਇਆ ਹੈ ਤੇ ਵਾਹ ਸ਼ਬਦ ਗੁਰੂ ਸਾਹਿਬ ਦਾ ਉਚਾਰਨ ਨਹੀਂ ਕੀਤਾ ਹੋਇਆ ਵਾਹਿਗੁਰੂ ਸ਼ਬਦ। ਇਹ ਸੰਸਾ ਪੈਣ ਤੋਂ ਵੀ ਲੰਗਰ ਸ਼ਬਦ ਜਿਵੇਂ ਸੱਤੇ ਬਲਵੰਡ ਆਦਿਕਾਂ ਨੇ ਕਿਹਾ ਗੁਰੂ ਸਾਹਿਬ ਦੀ ਬੋਲੀ ਸੀ ਤਾਂਹੀਓ ਲਿਖਿਆ ਨਾ, ਇਸੇ ਪ੍ਰਕਾਰ ਗੁਰਮੰਤਰ ਜਦੋਂ ਮਹਾਰਾਜ ਨੇ ਦਿੱਤਾ ਹੈ ਉਹ ਭੱਟਾਂ ਨੇ ਆਪਦੇ ਕੋਲੋਂ ਤਾਂ ਨਹੀਂ ਬਣਾ ਦਿੱਤਾ ਸੀ, ਗੁਰੂ ਸਾਹਿਬ ਦੀ ਰਸਨਾ ਤੋਂ ਨਿਕਲ ਕੇ ਹੀ ਉਹ ਜਾਪ ਸਿੱਖ ਨੂੰ ਅਧਿਕਾਰ ਹੈ ਨਾ ਜੋ ਗੁਰੂ ਦੇ ਮੁਖੋਂ ਨਿਕਲਿਆ ਹੋਵੇ ਉਹਦੇ ਧਾਰਨ ਕਰਨ ਦਾ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰਸਿੱਖਾਂ ਵਾਸਤੇ ਹਜ਼ੂਰ ਨੇ ਇਹ ਵਾਹਿਗੁਰੂ ਮੰਤਰ ਸਾਨੂੰ ਬਖਸ਼ਿਆ ਹੈ, ਉਚਾਰਨ ਕਰਦੇ ਹਨ।